ਮੀਰਾ ਸਾਦਗੀ ਭਰੇ ਜੀਵਨ ਵਾਲੀ ਪਿੰਡ ਦੀ ਇੱਕ ਖੂਬਸੂਰਤ ਕੁੜੀ ਸੀ, ਜਿਸ ਨੇ ਸ਼ਹਿਰ ਕਾਲਜ ਵਿੱਚ ਦਾਖਲਾ ਲਿਆ ਸੀ। ਉੱਥੇ ਉਸ ਦੀ ਮਿੱਠੀ ਮੁਲਾਕਾਤ ਰਾਹੁਲ ਨਾਲ ਹੋਈ ਤਾਂ ਉਸ ਨਾਲ ਪਿਆਰ ਹੋ ਗਿਆ ਸੀ। ਉਹਨਾਂ ਦਾ ਪਿਆਰ ਸਿਰਫ਼ ਦਿਲ ਤੱਕ ਸੀਮਿਤ ਨਹੀਂ ਰਿਹਾ। ਉਹ ਇੱਕ ਦਿਨ ਕਾਲਜ ਤੋਂ ਬਾਹਰ ਖਾਲੀ ਪਏ ਪਲਾਟ ਵਿੱਚ ਮਿਲਦੇ ਹਨ। ਚੰਨ ਦੀ ਹਲਕੀ ਰੋਸ਼ਨੀ ਤੇ ਹਵਾ ਦੀ ਮਿੱਠੀ ਠੰਢ ਨੇ ਉਹਨਾਂ ਦੋਵਾਂ ਨੂੰ ਇੱਕ ਦੂਜੇ ਦੇ ਨੇੜੇ ਕਰ ਦਿੱਤਾ ਸੀ। ਸਰੀਰਕ ਨੇੜਤਾ ਦੀ ਪਹਿਲੀ ਛੂਹ ਕਰਕੇ ਦੋ ਦਿਲ ਆਪਸ ਵਿੱਚ ਗੁਆਚ ਗਏ ਸੀ। ਮੀਰਾ ਲਈ ਇਹ ਨਵਾਂ ਅਹਿਸਾਸ ਸੀ, ਪਰ ਜਦੋਂ ਰਾਹੁਲ ਨੇ ਪੂਰੇ ਸਵਾਗਤ ਜੀ ਇੱਕ ਹੋਰ ਕਹਾਣੀ ਵਿੱਚ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਇੱਕ ਕੁੜੀ ਜਿਸ ਦਾ ਨਾਂ ਮੀਰਾ ਸੀ। ਮੀਰਾ ਇੱਕ ਛੋਟੇ ਜਿਹੇ ਪਿੰਡ ਦੀ ਰਹਿਣ ਵਾਲੀ ਸੀ। ਉਸ ਦੀ ਸਾਦਗੀ ਉਸ ਦੇ ਜੀਵਨ ਦਾ ਅਨਮੋਲ ਹਿੱਸਾ ਸੀ। ਉਸ ਦੇ ਮਾਤਾ-ਪਿਤਾ ਨੇ ਬਹੁਤ ਮਿਹਨਤ ਕਰਕੇ ਉਸ ਨੂੰ ਕਾਲਜ ਜਾਣ ਦੀ ਸਹੂਲਤ ਦਿੱਤੀ ਸੀ। ਪਿੰਡ ਦੀਆਂ ਗਲੀਆਂ ਤੋਂ ਦੂਰ ਕਾਲਜ ਦਾ ਸ਼ਹਿਰੀ ਜਗਤ ਉਸ ਲਈ ਕੁਝ ਨਵਾਂ ਤੇ ਅਜੀਬ ਸੀ। ਉਸ ਨੂੰ ਹਰ ਪਾਸੇ ਇੱਕ ਨਵੀਂ ਦੁਨੀਆ ਦਾ ਅਹਿਸਾਸ ਹੋ ਰਿਹਾ ਸੀ। ਉਸ ਦਾ ਦਿਲ ਪਹਿਲੇ ਦਿਨ ਕਾਲਜ ਦੀਆਂ ਇਮਾਰਤਾਂ ਵਿੱਚ ਖੋ ਗਿਆ ਸੀ। ਮੀਰਾ ਨੇ ਕਾਲਜ ਵਿੱਚ ਦਿਲ ਲਾ ਕੇ ਪੜ੍ਹਾਈ ਕਰਨ ਦਾ ਫੈਸਲਾ ਕੀਤਾ ਸੀ, ਪਰ ਜਿਵੇਂ-ਜਿਵੇਂ ਉਹ ਕਾਲਜ ਦੀ ਰੂਟੀਨ ਦਾ ਹਿੱਸਾ ਬਣੀ, ਉਸ ਦੀ ਜ਼ਿੰਦਗੀ ਵਿੱਚ ਇੱਕ ਹੋਰ ਦਿਲਚਸਪ ਅਨੁਭਵ ਪਿਆਰ ਦਾ ਆ ਗਿਆ। ਇੱਕ ਦਿਨ ਕਾਲਜ ਦੀ ਕੰਟੀਨ ਵਿੱਚ ਬੈਠੀ ਮੀਰਾ ਆਪਣੀ ਨੋਟਬੁੱਕ ਵਿੱਚ ਕੁਝ ਲਿਖ ਰਹੀ ਸੀ। ਉਸ ਵੇਲੇ ਰਾਹੁਲ ਉਸ ਦੇ ਸਾਹਮਣੇ ਆਇਆ। ਰਾਹੁਲ ਸ਼ਹਿਰ ਦਾ ਰਹਿਣ ਵਾਲਾ ਸੀ ਤੇ ਕਾਲਜ ਵਿੱਚ ਹਰ ਇੱਕ ਦੇ ਦਿਲ ਤੇ ਰਾਜ ਕਰਦਾ ਸੀ। ਉਸ ਦੀ ਗਿਣਤੀ ਸੁੰਦਰ, ਚੁਸਤ ਤੇ ਹੁਸ਼ਿਆਰ ਮੁੰਡਿਆਂ ਵਿੱਚ ਹੁੰਦੀ ਸੀ। ਉਸ ਦੀਆਂ ਗੱਲਾਂ ਤੇ ਮਜ਼ਾਕ ਮੀਰਾ ਨੂੰ ਬਹੁਤ ਪਸੰਦ ਆਉਂਦਾ ਸੀ। ਜਿਵੇਂ-ਜਿਵੇਂ ਮੀਰਾ ਤੇ ਰਾਹੁਲ ਦੋਵੇਂ ਇੱਕ ਦੂਜੇ ਨੂੰ ਮਿਲਦੇ ਗਏ, ਉਹਨਾਂ ਦੇ ਵਿਚਕਾਰ ਇੱਕ ਗਹਿਰਾ ਰਿਸ਼ਤਾ ਬਣਦਾ ਗਿਆ ਸੀ। ਰਾਹੁਲ ਦੀਆਂ ਮਜ਼ਾਕ ਭਰੀਆਂ ਗੱਲਾਂ ਤੇ ਅਣਗਿਣਤ ਸ਼ਾਇਰੀਆਂ ਨੇ ਮੀਰਾ ਨੂੰ ਜ਼ਿੰਦਗੀ ਦੇ ਨਵੇਂ ਤਰੀਕਿਆਂ ਨਾਲ ਰੂਬਰੂ ਕਰਾਇਆ ਸੀ। ਉਹਨਾਂ ਦੀ ਦੋਸਤੀ ਸਵੇਰੇ ਕਲਾਸਾਂ ਛੱਡ ਕੇ ਘੁੰਮਣ ਤੋਂ ਵੱਧ ਕੇ ਰਾਤ ਨੂੰ ਛਿਪ ਕੇ ਮੁਲਾਕਾਤਾਂ ਤੱਕ ਹੋ ਗਈ, ਜੋ ਉਹਨਾਂ ਦੇ ਦਿਲਾਂ ਨੂੰ ਇੱਕ ਦੂਜੇ ਦੇ ਨੇੜੇ ਲੈ ਆਈ ਸੀ। ਮੀਰਾ ਨੂੰ ਹੁਣ ਸਮਝ ਆਉਣ ਲੱਗੀ ਸੀ ਕਿ ਇਹ ਜੋ ਰਾਹੁਲ ਦੇ ਨਾਲ ਮਿੱਠੀਆਂ ਗੱਲਾਂ ਤੇ ਮੁਲਾਕਾਤਾਂ ਦੇ ਛੋਟੇ-ਛੋਟੇ ਪਲ ਸਾਂਝੇ ਕਰਦੀ ਹੈ, ਉਹ ਉਸ ਦੇ ਦਿਲ ਦੀ ਇੱਕ ਚਾਹਤ ਬਣ ਰਹੀ ਸੀ।
ਮੀਰਾ ਦਾ ਰਾਹੁਲ ਲਈ ਪਿਆਰ ਵਧਦਾ ਗਿਆ। ਉਹ ਕਈ ਵਾਰ ਰਾਤ ਦੇ ਅੰਧੇਰੇ ਵਿੱਚ ਤਾਰੇ ਦੇਖਦੇ ਹੋਏ ਇੱਕ ਦੂਜੇ ਨੂੰ ਆਪਣੇ ਸੁਪਨੇ ਸਾਂਝੇ ਕਰਦੇ ਸੀ। ਰਾਹੁਲ ਦੇ ਨਾਲ ਗੁਜ਼ਾਰਿਆ ਵਕਤ ਮੀਰਾ ਨੂੰ ਖੁਸ਼ੀ ਦੇਣ ਲੱਗਾ ਸੀ। ਜਿਵੇਂ-ਜਿਵੇਂ ਰਾਹੁਲ ਤੇ ਮੀਰਾ ਦਾ ਪਿਆਰ ਗੂੜ੍ਹਾ ਹੁੰਦਾ ਗਿਆ, ਉਹ ਸਿਰਫ਼ ਦਿਲ ਦੇ ਪਿਆਰ ਤੱਕ ਸੀਮਿਤ ਨਹੀਂ ਰਿਹਾ। ਉਹ ਦੋਵੇਂ ਇੱਕ ਦੂਜੇ ਨਾਲ ਰੋਮਾਂਸ ਕਰਨਾ ਚਾਹੁੰਦੇ ਸੀ। ਇੱਕ ਦਿਨ ਉਹ ਦੋਵੇਂ ਕਾਲਜ ਦੇ ਬਾਹਰ ਇੱਕ ਖਾਲੀ ਪਏ ਪਲਾਟ ਵਿੱਚ ਮਿਲੇ। ਚੰਨ ਦੀ ਹਲਕੀ ਰੋਸ਼ਨੀ ਤੇ ਹਵਾ ਦੀ ਮਿੱਠੀ ਠੰਢ ਨੇ ਉਹਨਾਂ ਨੂੰ ਇੱਕ ਦੂਜੇ ਦੇ ਹੋਰ ਨੇੜੇ ਕਰ ਦਿੱਤਾ ਸੀ। ਸਰੀਰਕ ਨੇੜਤਾ ਦੀਆਂ ਉਹ ਪਹਿਲੀਆਂ ਘੜੀਆਂ, ਜਿੱਥੇ ਦੋ ਦਿਲ ਇੱਕ ਦੂਜੇ ਵਿੱਚ ਗਵਾਚ ਗਏ ਸੀ। ਮੀਰਾ ਨੂੰ ਸਮਝ ਨਹੀਂ ਆਇਆ ਕਿ ਉਹ ਕੀ ਕਰ ਰਹੀ ਸੀ। ਇਹ ਇੱਕ ਨਵੀਂ ਦੁਨੀਆ ਸੀ, ਜਿੱਥੇ ਰਾਹੁਲ ਦਾ ਉਸ ਦੀਆਂ ਗੱਲ੍ਹਾਂ 'ਤੇ ਹੱਥ ਫੇਰਨਾ ਤੇ ਅੱਖਾਂ ਵਿੱਚ ਅੱਖਾਂ ਪਾਉਣਾ ਉਸ ਨੂੰ ਇੱਕ ਨਵੀਂ ਲਹਿਰ ਵਿੱਚ ਖਿੱਚ ਰਿਹਾ ਸੀ। ਇਹ ਸਭ ਕੁਝ ਮੀਰਾ ਦੇ ਲਈ ਅਣਸੁਣੇ ਤੇ ਅਜਿਹੇ ਅਹਿਸਾਸ ਸੀ, ਜੋ ਉਸ ਦੇ ਦਿਲ ਨੂੰ ਇੱਕ ਨਵੀਂ ਗਹਿਰਾਈ ਵਿੱਚ ਲੈ ਗਏ ਸੀ। ਉਹਨਾਂ ਨੂੰ ਇੱਕ ਦੂਜੇ ਨਾਲ ਰੋਮਾਂਸ ਕਰਦੇ ਹੋਏ ਸਰੀਰਕ ਸੰਬੰਧ ਬਣਾਏ ਤੇ ਇੱਕ ਦੂਜੇ ਵਿੱਚ ਇਸ ਤਰ੍ਹਾਂ ਗੁਆਚ ਗਏ, ਜਿਵੇਂ ਦੁਨੀਆ ਤੋਂ ਦੂਰ ਸਿਰਫ਼ ਉਹ ਦੋਵੇਂ ਹੀ ਹੋਣ। ਮੀਰਾ ਤੇ ਰਾਹੁਲ ਇਕੱਠੇ ਖੁਸ਼ ਰਹਿਣ ਲੱਗਦੇ ਹਨ। ਪਰ ਜਿਵੇਂ ਹੀ ਦਿਨ ਬੀਤਦੇ ਗਏ, ਮੀਰਾ ਨੂੰ ਮਹਿਸੂਸ ਹੋਣ ਲੱਗਾ ਕਿ ਰਾਹੁਲ ਦੇ ਸੁਭਾਅ ਵਿੱਚ ਕੁਝ ਤਬਦੀਲੀ ਆ ਰਹੀ ਹੈ। ਪਹਿਲਾਂ ਉਹ ਹਰ ਸਮੇਂ ਕਾਲਜ ਵਿੱਚ ਮੀਰਾ ਨਾਲ ਹੀ ਰਹਿੰਦਾ ਸੀ, ਪਰ ਹੁਣ ਉਹ ਕਈ ਵਾਰ ਬਹਾਨੇ ਬਣਾਉਣ ਲੱਗ ਪਿਆ ਸੀ, ਕਿਉਂਕਿ ਉਸ ਨੇ ਮੀਰਾ ਨੂੰ ਮਿਲਣਾ ਘੱਟ ਕਰ ਦਿੱਤਾ ਸੀ। ਮੀਰਾ ਦੇ ਦਿਲ ਵਿੱਚ ਸ਼ੱਕ ਹੋਣ ਲੱਗਦਾ ਹੈ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਰਾਹੁਲ ਦਾ ਪਿਆਰ ਠੰਡਾ ਹੋਣ ਲੱਗਾ। ਮੀਰਾ ਰਾਹੁਲ ਦੇ ਬਦਲੇ ਸੁਭਾਅ ਨੂੰ ਵੇਖ ਕੇ ਬਹੁਤ ਸਹਿਮੀ ਹੋਈ ਸੀ। ਉਸ ਨੇ ਕਈ ਵਾਰ ਰਾਹੁਲ ਨਾਲ ਇਸ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਰਾਹੁਲ ਹਰ ਵਾਰ ਉਸ ਨੂੰ ਟਾਲ ਦਿੰਦਾ ਸੀ। ਇੱਕ ਦਿਨ ਮੀਰਾ ਨੇ ਰਾਹੁਲ ਨੂੰ ਕਿਸੇ ਹੋਰ ਕੁੜੀ ਨਾਲ ਵੇਖਿਆ ਤਾਂ ਉਸ ਦੇ ਦਿਲ ਵਿੱਚ ਆਪਣੇ ਪੁਰਾਣੇ ਦਿਨਾਂ ਦੀਆਂ ਯਾਦਾਂ ਆ ਗਈਆਂ ਸੀ, ਜਦੋਂ ਉਹ ਦੋਵੇਂ ਕੁਝ ਮਹੀਨੇ ਪਹਿਲਾਂ ਇੱਥੇ ਖੁਸ਼ ਰਹਿੰਦੇ ਸੀ। ਮੀਰਾ ਦਾ ਦਿਲ ਟੁੱਟ ਗਿਆ ਸੀ। ਉਸ ਨੂੰ ਲੱਗਾ ਕਿ ਜਿਵੇਂ ਕਿਸੇ ਨੇ ਉਸ ਨੂੰ ਜ਼ਿੰਦਗੀ ਵਿੱਚੋਂ ਉਸ ਦਾ ਸਭ ਕੁਝ ਖੋਹ ਲਿਆ ਹੈ। ਕਈ ਦਿਨ ਤੱਕ ਮੀਰਾ ਰਾਹੁਲ ਦਾ ਇੰਤਜ਼ਾਰ ਕਰਦੀ ਰਹੀ ਕਿ ਸ਼ਾਇਦ ਉਹ ਵਾਪਸ ਆਵੇਗਾ, ਪਰ ਉਹ ਸਮਾਂ ਕਦੇ ਨਹੀਂ ਆਇਆ। ਰਾਹੁਲ ਦੇ ਦਿਲ ਵਿੱਚ ਹੁਣ ਕੋਈ ਹੋਰ ਸੀ। ਮੀਰਾ ਨੂੰ ਹੁਣ ਸਮਝ ਆ ਗਿਆ ਸੀ ਕਿ ਉਸ ਦੇ ਲਈ ਇਹ ਪਿਆਰ ਇੱਕ ਸੁਪਨਾ ਬਣ ਕੇ ਰਹਿ ਗਿਆ ਹੈ, ਜੋ ਹੁਣ ਤੱਕ ਟੁੱਟ ਚੁੱਕਾ ਸੀ। ਉਸ ਦੇ ਦਿਲ ਵਿੱਚ ਦਰਦ ਸੀ, ਪਰ ਉਹ ਆਪਣੇ ਆਪ ਨੂੰ ਮਜ਼ਬੂਤ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਮੀਰਾ ਆਪਣੇ ਆਪ ਨੂੰ ਇੱਕ ਨਵੇਂ ਜੀਵਨ ਵਿੱਚ ਢਾਲਣ ਦੀ ਕੋਸ਼ਿਸ਼ ਕਰਦੀ ਹੈ।
ਉਸ ਨੇ ਸਿੱਖਿਆ ਕਿ ਪਿਆਰ ਸਿਰਫ਼ ਜ਼ਿੰਦਗੀ ਦਾ ਇੱਕ ਹਿੱਸਾ ਹੁੰਦਾ ਹੈ, ਪਰ ਸਭ ਕੁਝ ਨਹੀਂ। ਮੀਰਾ ਨੇ ਸੋਚਿਆ ਕਿ ਉਹ ਦਰਦ ਨੂੰ ਆਪਣੇ ਜੀਵਨ ਦਾ ਅੰਤ ਨਹੀਂ ਬਣਨ ਦੇਵੇਗੀ, ਇੱਕ ਨਵੀਂ ਸ਼ੁਰੂਆਤ ਕਰੇਗੀ। ਉਸ ਨੇ ਫੈਸਲਾ ਕੀਤਾ ਕਿ ਰਾਹੁਲ ਦੇ ਵਿਛੋੜੇ ਵਿੱਚ ਖੋਣ ਦੀ ਬਜਾਏ ਉਹ ਆਪਣੀ ਨਵੀਂ ਜ਼ਿੰਦਗੀ ਬਣਾਉਣ 'ਤੇ ਧਿਆਨ ਦੇਵੇਗੀ। ਫਿਰ ਮੀਰਾ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਆਪਣੀ ਪੜ੍ਹਾਈ ਤੇ ਕੈਰੀਅਰ 'ਤੇ ਧਿਆਨ ਦੇਣਾ ਸ਼ੁਰੂ ਕਰ ਦਿੰਦੀ ਹੈ। ਉਹ ਅਜਿਹੇ ਵਿਦਿਆਰਥੀਆਂ ਵਿੱਚੋਂ ਬਣ ਗਈ ਜੋ ਹਰ ਮੌਕੇ ਦਾ ਜ਼ਿੰਮੇਵਾਰੀ ਨਾਲ ਫਾਇਦਾ ਚੁੱਕਦੇ ਹਨ। ਕਿਤਾਬਾਂ, ਕਲਾਸਾਂ ਤੇ ਨਵੇਂ ਰਾਹਾਂ ਦੀ ਖੋਜ ਹੁਣ ਉਸ ਦੀ ਰੁਚੀ ਦਾ ਮੂਲ ਕੇਂਦਰ ਬਣ ਗਏ ਸੀ। ਉਹ ਆਤਮ ਨਿਰਭਰ ਬਣਨ ਲਈ ਨਵੀਆਂ ਕਲਾਵਾਂ ਸਿੱਖ ਰਹੀ ਸੀ। ਰਾਹੁਲ ਨਾਲ ਹੋਏ ਤਜਰਬੇ ਨੇ ਮੀਰਾ ਨੂੰ ਸਹੀ ਰਿਸ਼ਤੇ ਦਾ ਸਬਕ ਸਿਖਾਇਆ। ਉਸ ਨੇ ਨਵੇਂ ਦੋਸਤ ਬਣਾਏ ਜੋ ਉਸ ਦੀ ਕਦਰ ਕਰਦੇ ਤੇ ਉਸ ਦੇ ਸਾਥੀ ਬਣ ਕੇ ਉਸ ਦੇ ਹਰ ਨਵੇਂ ਸੁਪਨੇ ਵਿੱਚ ਉਸ ਦੇ ਨਾਲ ਖੜ੍ਹੇ ਰਹਿੰਦੇ। ਮੀਰਾ ਸਮਝ ਗਈ ਸੀ ਕਿ ਸਭ ਤੋਂ ਮਹੱਤਵਪੂਰਨ ਪਿਆਰ ਆਪਣੇ ਆਪ ਨਾਲ ਹੁੰਦਾ ਹੈ। ਉਸ ਨੇ ਆਪਣੇ ਆਪ ਦੀ ਪਸੰਦ ਤੇ ਨਾਪਸੰਦ, ਆਪਣੀਆਂ ਜ਼ਰੂਰਤਾਂ ਤੇ ਖੁਸ਼ੀਆਂ ਨੂੰ ਅਹਿਮੀਅਤ ਦੇਣੀ ਸ਼ੁਰੂ ਕਰ ਦਿੱਤੀ ਸੀ। ਜਿਵੇਂ-ਜਿਵੇਂ ਉਸ ਦਾ ਖੁਦ 'ਤੇ ਵਿਸ਼ਵਾਸ ਵਧਦਾ ਗਿਆ, ਉਸ ਨੂੰ ਲੱਗਾ ਕਿ ਉਹ ਹਰ ਚੁਣੌਤੀ ਨੂੰ ਪਾਰ ਕਰ ਸਕਦੀ ਹੈ। ਰਾਹੁਲ ਦੇ ਰਿਸ਼ਤੇ ਨੇ ਭਾਵੇਂ ਉਸ ਨੂੰ ਦਰਦ ਦਿੱਤਾ ਸੀ, ਪਰ ਇਸ ਤਜਰਬੇ ਨੇ ਉਸ ਨੂੰ ਮਜ਼ਬੂਤ ਬਣਾਉਣ ਵਿੱਚ ਵੱਡਾ ਹਿੱਸਾ ਪਾਇਆ ਸੀ। ਮੀਰਾ ਦੀ ਨਵੀਂ ਜ਼ਿੰਦਗੀ ਹੁਣ ਸਿਰਫ਼ ਉਸ ਦੀ ਆਪਣੀ ਸੀ। ਉਹ ਨਵੇਂ ਸਫ਼ਰ ਤੇ ਮੌਕੇ ਲਈ ਤਿਆਰ ਸੀ। ਉਸ ਦੀ ਯਾਤਰਾ ਸਿਰਫ਼ ਪਿਆਰ ਦੀ ਨਹੀਂ ਰਹੀ, ਬਲਕਿ ਆਪਣੇ ਆਪ ਨੂੰ ਦੁਬਾਰਾ ਪਾਉਣ ਤੇ ਇੱਕ ਮਜ਼ਬੂਤ, ਸੁਤੰਤਰ ਨਾਰੀ ਬਣਨ ਦੀ ਸੀ। ਮੀਰਾ ਨੇ ਆਪਣੀ ਪੜ੍ਹਾਈ ਵਿੱਚ ਬੇਹੱਦ ਮਿਹਨਤ ਕੀਤੀ ਤੇ ਕਾਲਜ ਖ਼ਤਮ ਹੋਣ ਤੋਂ ਬਾਅਦ ਇੱਕ ਕਾਮਯਾਬ ਕੈਰੀਅਰ ਦੀ ਸ਼ੁਰੂਆਤ ਕੀਤੀ। ਉਸ ਦੇ ਅਨੁਭਵ ਤੇ ਸਖ਼ਤ ਮਿਹਨਤ ਨੇ ਉਸ ਨੂੰ ਇੱਕ ਮਜ਼ਬੂਤ ਤੇ ਆਤਮ-ਨਿਰਭਰ ਬਣਾਇਆ। ਉਸ ਨੇ ਹੁਣ ਪਿਆਰ ਤੇ ਜ਼ਿੰਦਗੀ ਦੇ ਸਫ਼ਰ ਨੂੰ ਹੋਰ ਵੱਖਰੇ ਨਜ਼ਰੀਏ ਨਾਲ ਦੇਖਣਾ ਸਿੱਖ ਲਿਆ ਸੀ। ਕਾਲਜ ਦੀ ਡਿਗਰੀ ਮੀਰਾ ਲਈ ਸਿਰਫ਼ ਇੱਕ ਕਾਗਜ਼ ਦੀ ਪ੍ਰਾਪਤੀ ਨਹੀਂ ਸੀ, ਇਹ ਉਸ ਦੀ ਮਿਹਨਤ ਤੇ ਸੁਪਨਿਆਂ ਦੀ ਮੰਜ਼ਿਲ ਦਾ ਪਹਿਲਾ ਕਦਮ ਸੀ। ਡਿਗਰੀ ਦੇ ਬਾਅਦ ਮੀਰਾ ਨੇ ਇੱਕ ਮਸ਼ਹੂਰ ਕੰਪਨੀ ਵਿੱਚ ਨੌਕਰੀ ਦੀ ਸ਼ੁਰੂਆਤ ਕੀਤੀ। ਉਸ ਦੀ ਦਿਲੋਂ ਮਿਹਨਤ ਤੇ ਬੇਮਿਸਾਲ ਕਾਰਗੁਜ਼ਾਰੀ ਨੇ ਉਸ ਨੂੰ ਕਾਮਯਾਬੀ ਦੀ ਚੋਟੀ 'ਤੇ ਪਹੁੰਚਾ ਦਿੱਤਾ ਸੀ। ਕਈ ਸਾਲਾਂ ਦੇ ਅਨੁਭਵ ਤੋਂ ਬਾਅਦ ਮੀਰਾ ਨੂੰ ਹੁਣ ਆਪਣੇ ਕੰਮ ਵਿੱਚੋਂ ਖੁਸ਼ੀ ਮਿਲਦੀ ਸੀ ਤੇ ਉਸ ਨੇ ਆਪਣਾ ਇੱਕ ਵੱਖਰਾ ਮੁਕਾਮ ਬਣਾਇਆ ਸੀ। ਜਦੋਂ ਮੀਰਾ ਆਪਣੇ ਜੀਵਨ ਵਿੱਚ ਕਾਮਯਾਬ ਹੋ ਗਈ ਤਾਂ ਉਸ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆਇਆ। ਇੱਕ ਦਿਨ ਉਸ ਦੀ ਮੁਲਾਕਾਤ ਅਰਜੁਨ ਨਾਲ ਹੋਈ, ਜੋ ਉਸ ਦਾ ਇੱਕ ਦੋਸਤ ਸੀ।
ਅਰਜੁਨ ਇੱਕ ਸੂਝਵਾਨ ਇਨਸਾਨ ਸੀ, ਜੋ ਮੀਰਾ ਦੀ ਕਦਰ ਕਰਦਾ ਸੀ। ਉਹ ਦੋਵੇਂ ਇੱਕ ਦੂਜੇ ਨੂੰ ਕਾਫ਼ੀ ਸਮੇਂ ਤੋਂ ਜਾਣਦੇ ਸੀ। ਉਸ ਨੂੰ ਮੀਰਾ ਦੀ ਪਿਛਲੀ ਜ਼ਿੰਦਗੀ ਬਾਰੇ ਸਭ ਕੁਝ ਪਤਾ ਸੀ। ਇਸ ਲਈ ਮੀਰਾ ਦੀ ਜ਼ਿੰਦਗੀ ਵਿੱਚ ਫਿਰ ਤੋਂ ਪਿਆਰ ਆ ਗਿਆ ਸੀ, ਪਰ ਇਸ ਵਾਰ ਇਹ ਪਿਆਰ ਸੱਚਾ ਤੇ ਪੱਕਾ ਸੀ। ਮੀਰਾ ਨੇ ਸਿੱਖ ਲਿਆ ਸੀ ਕਿ ਪਿਆਰ ਸਿਰਫ਼ ਜਿਸਮ ਦੀ ਖੁਸ਼ੀ ਨਹੀਂ, ਇੱਕ ਦੂਜੇ ਦਾ ਸਮਰਪਣ ਤੇ ਮਜ਼ਬੂਤੀ ਵੀ ਹੈ। ਕਈ ਸਾਲਾਂ ਦੀ ਰਿਸ਼ਤੇਦਾਰੀ ਤੋਂ ਬਾਅਦ ਮੀਰਾ ਤੇ ਅਰਜੁਨ ਨੇ ਵਿਆਹ ਕਰਨ ਦਾ ਫੈਸਲਾ ਕੀਤਾ। ਮੀਰਾ ਦੇ ਰਿਸ਼ਤੇ ਵਿੱਚ ਪਹਿਲਾਂ ਵਾਲਾ ਰੋਮਾਂਸ ਜਾਂ ਬਚਪਨਾ ਨਹੀਂ ਸੀ, ਬਲਕਿ ਇਹ ਇੱਕ ਸਮਝਦਾਰੀ ਤੇ ਦੋਸਤੀ ਦਾ ਰਿਸ਼ਤਾ ਸੀ। ਮੀਰਾ ਤੇ ਅਰਜੁਨ ਨੇ ਮਿਲ ਕੇ ਆਪਣੀ ਜ਼ਿੰਦਗੀ ਨੂੰ ਨਵੇਂ ਰਾਹ ਤੇ ਲੈ ਜਾਣ ਦੀ ਯੋਜਨਾ ਬਣਾਈ। ਉਹ ਇੱਕ ਦੂਜੇ ਦੀ ਆਜ਼ਾਦੀ ਤੇ ਦ੍ਰਿੜਤਾ ਦਾ ਆਦਰ ਕਰਦੇ ਸੀ। ਵਿਆਹ ਤੋਂ ਬਾਅਦ ਮੀਰਾ ਤੇ ਅਰਜੁਨ ਨੇ ਇੱਕ ਦੂਜੇ ਦਾ ਸਾਥੀ ਬਣ ਕੇ ਆਪਣੇ ਸੁਪਨਿਆਂ ਨੂੰ ਸਿਰਜਿਆ। ਦੋਵਾਂ ਨੇ ਸਮਝਦਾਰੀ, ਸਤਿਕਾਰ ਤੇ ਪਿਆਰ ਨਾਲ ਆਪਣੀ ਦੁਨੀਆ ਵਸਾ ਲਈ ਸੀ। ਮੀਰਾ ਨੂੰ ਆਪਣਾ ਅਸਲੀ ਪਿਆਰ ਮਿਲ ਗਿਆ ਸੀ। ਕਈ ਸਾਲਾਂ ਦੇ ਪਿਆਰ ਤੇ ਚੁਣੌਤੀਆਂ ਨੇ ਉਸ ਨੂੰ ਦਿਖਾਇਆ ਕਿ ਸੱਚਮੁੱਚ ਦਾ ਪਿਆਰ ਸਿਰਫ਼ ਦਿਲ ਦੀਆਂ ਭਾਵਨਾਵਾਂ ਨਹੀਂ, ਬਲਕਿ ਸਾਥ ਦੇਣਾ, ਸਮਝਣਾ ਤੇ ਇੱਕ ਦੂਜੇ ਨੂੰ ਮਜ਼ਬੂਤ ਬਣਾਉਣ ਵਿੱਚ ਹੈ। ਮੀਰਾ ਦਾ ਸਫ਼ਰ ਕਾਮਯਾਬੀ ਤੇ ਪਿਆਰ ਨਾਲ ਇੱਕ ਸਮਝਦਾਰ ਤੇ ਮਜ਼ਬੂਤ ਜੀਵਨ ਦਾ ਪ੍ਰਤੀਕ ਬਣ ਗਿਆ ਸੀ। ਕਦੇ ਅਰਜੁਨ ਤੇ ਮੀਰਾ ਦੇ ਰਿਸ਼ਤੇ ਵਿੱਚ ਕੋਈ ਚੁਣੌਤੀ ਆਉਂਦੀ ਤਾਂ ਉਹ ਇੱਕ ਦੂਜੇ ਨਾਲ ਖੁੱਲ੍ਹ ਕੇ ਸਾਂਝਾ ਕਰਦੇ ਤੇ ਆਪਣੇ ਜੀਵਨ ਨੂੰ ਮਜ਼ਬੂਤ ਬਣਾਉਂਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਪਿਆਰ ਸਿਰਫ਼ ਖੁਸ਼ੀਆਂ ਨਹੀਂ, ਬਲਕਿ ਚੁਣੌਤੀਆਂ ਦਾ ਸਾਹਮਣਾ ਕਰਨ ਤੇ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਵੀਕਾਰ ਕਰਨ ਦਾ ਨਾਮ ਹੈ। ਦੋਸਤੋ, ਕਹਾਣੀ ਕਿਵੇਂ ਲੱਗੀ? ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਵਿੱਚ। ਧੰਨਵਾਦ ਜੀ ਸਾਰਿਆਂ ਦਾ।